ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪਾਂ ਕਈ ਦਿਨਾਂ ਤੋਂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰ ਰਹੇ ਹਾਂਗੇ ਤਵਾਰੀਖ ਗੁਰੂ ਖਾਲਸਾ ਦੇ ਅਨੁਸਾਰ। ਅੱਜ ਦੀ ਇਸ ਕੜੀ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਜਦੋਂ ਬਾਬਾ ਅਮਰਦਾਸ ਜੀ, ਜੋ ਤੀਜੇ ਗੁਰੂ ਬਣੇ ਸਨ, ਉਹ ਅਚਾਨਕ ਹੀ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਖਡੂਰ ਦੇ ਵਿੱਚ ਆ ਮਿਲੇ ਸਨ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸੰਮਤ ਪੰਦਰਾਂ ਸੌ ਛਿਆਨਵੇਂ ਬਿਕਰਮੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਮਿਲਣ ਦੇ ਲਈ ਖਡੂਰ ਦੇ ਵਿੱਚ ਆਏ ਹੋਏ ਸਨ। ਤਾਂ ਇੱਕ ਸ਼ਾਮ ਦੋਵੇਂ ਸਤਿਗੁਰੂ ਅਤੇ ਮਾਈ ਭਿਰਾਈ, ਮਾਈ ਭਿਰਾਈ ਉਹ ਜਿਨ੍ਹਾਂ ਦੇ ਘਰੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਾਫੀ ਸਮੇਂ ਤੋਂ ਰਹਿ ਰਹੇ ਸਨ ਅਤੇ ਤਪੱਸਿਆ ਕਰ ਰਹੇ ਸਨ, ਤਿੰਨੋਂ ਜਣੇ ਤਪਿਆਣੇ ਤਲਾਓ ਦੇ ਕਿਨਾਰੇ ਬੈਠੇ ਗਿਆਨ ਗੋਸ਼ਟ ਕਰ ਰਹੇ ਸਨ। ਉੱਥੋਂ ਦੀ ਰਸਤਾ ਜਾਂਦਾ ਸੀਗਾ ਬਾਬੇ ਅਮਰਦਾਸ ਜੀ ਦੇ ਪਿੰਡ basarke ਨੂੰ। ਉਸ ਰਸਤੇ ਰਾਹੀਂ ਬਾਬਾ ਅਮਰਦਾਸ ਜੀ basarke ਨਗਰ ਨੂੰ ਜਾ ਰਹੇ ਸਨ ਅਤੇ ਅਚਾਨਕ ਉਹਨਾਂ ਦੀ ਨਿਗਾਹ ਪਈ ਇਹਨਾਂ ਦੇ ਉੱਪਰ ਅਤੇ ਇਹਨਾਂ ਅੱਗੇ ਆ ਕੇ ਆਪਣੇ ਲਵੇ ਜੋ ਖਾਣਾ, ਜੋ ਪ੍ਰਸ਼ਾਦ ਤਿਆਰ ਸੀਗਾ, ਤਿਲ, ਚੌਲ ਅਤੇ ਸ਼ੱਕਰ ਤਿੰਨਾਂ ਨੂੰ ਮਿਲਾ ਕੇ ਇੱਕ ਤ੍ਰਿਚਾਵਲੀ ਬਣਾਈ ਹੋਈ ਸੀ, ਉਹ ਦੋਵੇਂ ਸਤਿਗੁਰਾਂ ਦੇ ਅਤੇ ਮਾਈ ਭਰਾਈ ਦੇ ਅੱਗੇ ਰੱਖ ਦਿੱਤੀ ਕਿ ਤੁਸੀਂ ਛਕੋ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਚਾਅ ਨਾਲ ਛਕੀ ਅਤੇ ਕਿਹਾ, ਭਾਈ ਲਹਿਣੇ, ਇਸ ਖਤਰੇਟੇ ਨੇ ਅੱਜ ਸਾਡੋਂ ਮੁੱਲ ਲੈ ਲਿਆ, ਸਾਡੇ 'ਤੇ ਅਹਿਸਾਨ ਕੀਤਾ, ਹੁਣ ਇਸ ਦੇ ਬਦਲੇ ਇਹ ਬਹੁਤ ਕੁਝ ਖੱਟ ਕੇ ਲੈ ਜਾਏਗਾ। ਬਾਬਾ ਅਮਰਦਾਸ ਜੀ ਨੇ ਇਹਨਾਂ ਗੱਲਾਂ ਦੇ ਉੱਪਰ ਜ਼ਿਆਦਾ ਧਿਆਨ ਨਾ ਦਿੱਤਾ ਕਿਉਂਕਿ ਇਹ ਨੋਰਮਲੀ ਗੱਲਾਂ ਸੀਗੀਆਂ ਅਤੇ ਉਹ ਆਪਣੇ ਨਗਰ basarke ਨੂੰ ਚਲੇ ਗਏ। ਇਹ ਗੱਲਾਂ ਉਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਆਈਆਂ ਵੀ ਕੀ ਕਿਹਾ ਸੀਗਾ ਗੁਰੂ ਨਾਨਕ ਦੇਵ ਜੀ ਨੇ ਜਦੋਂ ਉਹ ਖੁਦ ਗੁਰੂ ਬਣੇ ਅਤੇ ਗੋਇੰਦਵਾਲ ਦੇ ਵਿੱਚ ਰਹਿਣ ਲੱਗੇ। ਤਾਂ ਫਿਰ ਇਸ ਤ੍ਰਿਚਾਵਲੀ ਨੂੰ ਸ਼ੁਭ ਜਾਣ ਕੇ ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦੇਹਰੇ 'ਤੇ ਖਡੂਰ ਵਿਖੇ ਪ੍ਰਸ਼ਾਦ ਦੇ ਤੌਰ 'ਤੇ ਇਸ ਨੂੰ ਭੇਟਾ ਕਰਨ ਲੱਗੇ। ਤਵਾਰੀਖ ਗੁਰੂ ਖਾਲਸਾ ਦੇ ਅਨੁਸਾਰ ਅੱਜ ਵੀ ਤਪਿਆਣੇ ਤਲਾਓ 'ਤੇ ਇਹ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈ। ਇੱਕ ਸਾਖੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਦੇ ਵਿੱਚੋਂ ਹੋਰ ਹੈ, ਉਹ ਹੈ ਉਹਨਾਂ ਦੇ ਸਿੱਖ ਭਾਈ ਮਾਣੇ ਦੀ। ਮਾਣਾ ਨਾਮ ਦਾ ਇੱਕ ਸਿੱਖ ਸੀਗਾ ਜੋ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਬਾਰ ਵਿੱਚ ਰਹਿੰਦਾ ਸੀ। ਉੱਥੇ ਹੀ ਦੋਵੇਂ ਪਹਿਰ ਲੰਗਰ ਛਕਦਾ ਸੀਗਾ ਅਤੇ ਵਿਹਲਾ ਰਹਿੰਦਾ ਸੀ। ਕੋਈ ਕੰਮ ਨਾ ਕਰਨਾ, ਵਿਹਲੇ ਰਹਿਣਾ, ਖਾਮਖਾਹ ਦੀਆਂ ਲੜਾਈਆਂ ਦਾ ਪੰਗੇ ਲੈਣਾ। ਜੇ ਕੋਈ ਸਿੱਖ ਉਸਨੂੰ ਕਹਿੰਦਾ ਕਿ ਆਹ ਕੰਮ ਕਰਦੇ ਤਾਂ ਉਹ ਕਹਿੰਦਾ ਮੈਂ ਨਹੀਂ ਕਰਦਾ, ਮੈਂ ਕਿਹੜਾ ਤੁਹਾਡਾ ਗੁਲਾਮ ਆ, ਤੁਹਾਡਾ ਨੌਕਰ ਹਾਂ।
ਜੇ ਕੋਈ ਅੱਗੋਂ ਤਿੜਫਿੜ ਕਰਦਾ ਤਾਂ ਉਹਨੂੰ ਕੁੱਟ ਦਿੰਦਾ। ਅੱਗੋਂ ਕਹਿੰਦਾ ਕਿ ਮੈਂ ਸਿਰਫ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਹੁਕਮ ਮੰਨਣਾ, ਮੈਂ ਸਿਰਫ ਉਹਨਾਂ ਦੀ ਆਗਿਆ ਦਾ ਪਾਲਣ ਕਰਨਾ, ਮੈਂ ਉਹਨਾਂ ਦੀ ਸੇਵਾ ਵਾਸਤੇ ਇੱਥੇ ਹਾਂ, ਮੈਂ ਤੁਹਾਡੀ ਸੇਵਾ ਜਾਂ ਤੁਹਾਡੇ ਕੰਮਾਂ ਵਾਸਤੇ ਇੱਥੇ ਨਹੀਂ ਹੈਗਾ। ਇਹ ਗੱਲ ਗਈ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੋਲ। ਗੁਰੂ ਮਹਾਰਾਜ ਨੇ ਉਸਨੂੰ ਬੁਲਾਇਆ ਅਤੇ ਪੁੱਛਿਆ, ਕਿਉਂ, ਕੀ ਗੱਲ ਹੈ ਭਾਈ ਮਾਣੇ, ਤੂੰ ਸਿੱਖਾਂ ਦੇ ਕੰਮ ਕਿਉਂ ਨਹੀਂ ਆਉਂਦਾ? ਜਦੋਂ ਤੈਨੂੰ ਕੋਈ ਕੰਮ ਕਹਿੰਦੇ ਨੇ ਤੂੰ ਇਹਨਾਂ ਨਾਲ ਲੜਦਾ ਕਾਹਤੋਂ ਹੈ? ਜਵਾਬ ਕਿਉਂ ਦਿੰਦਾ ਕੰਮ ਨੂੰ? ਕੰਮ ਕਿਉਂ ਨਹੀਂ ਕਰਦਾ? ਸੇਵਾ ਕਿਉਂ ਨਹੀਂ ਕਰਦਾ? ਤਾਂ ਉਸਦਾ ਅੱਗੋਂ ਜਵਾਬ ਸੀਗਾ, ਮਹਾਰਾਜ ਮੈਂ ਤੁਹਾਡੀ ਸੇਵਾ ਕਰਾਂਗਾ, ਤੁਹਾਡੇ ਆਖੇ ਲੱਗਾਂਗਾ, ਤੁਹਾਡਾ ਬਚਨ ਮੰਨਾਂਗਾ, ਤਾਂ ਮੈਨੂੰ ਇਸ ਦਾ ਫਲ ਮਿਲੇਗਾ ਸਵਰਗ ਦਾ, ਮੈਂ ਸਵਰਗ ਦਾ ਅਧਿਕਾਰੀ ਬਣਾਂਗਾ। ਜੇ ਮੈਂ ਇਹਨਾਂ ਦੀ ਸੇਵਾ ਕਰਾਂਗਾ, ਇਹਨਾਂ ਦੇ ਆਖੇ ਲੱਗਾਂਗਾ, ਇਹ ਤਾਂ ਆਪ ਇੱਥੇ ਸੇਵਾ ਕਰਨ ਆਏ ਨੇ, ਮੈਨੂੰ ਇਹਦਾ ਕੀ ਫਲ ਮਿਲਣਾ ਹੈ? ਮੈਂ ਕਿਉਂ ਇਹਨਾਂ ਦੇ ਆਖੇ ਲੱਗਾ, ਕਿਉਂ ਕੰਮ ਕਰਾਂ? ਗੁਰੂ ਮਹਾਰਾਜ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਗੁਰਸਿੱਖਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਟਸ ਤੋਂ ਮਸ ਨਾ ਹੋਇਆ ਅਤੇ ਆਪਣੀ ਗੱਲ 'ਤੇ ਅੜਿਆ ਰਿਹਾ ਕਿ ਮੈਂ ਤਾਂ ਗੁਰੂ ਅੰਗਦ ਦੇਵ ਜੀ ਦੇ ਹੀ ਬਚਨ ਦਾ ਪਾਲਣ ਕਰਨਾ ਹੈ। ਅੱਕ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਉਸਨੂੰ ਕਿਹਾ, ਚੱਲ ਠੀਕ ਹੈ, ਜੰਗਲ 'ਚ ਜਾ, ਚਿਖਾ ਤਿਆਰ ਕਰ, ਅੱਗ ਲਾ, ਉਹਦੇ ਵਿੱਚ ਸੜ ਕੇ ਮਰ ਜਾ, ਸਵਰਗ ਨੂੰ ਵਗ ਜਾਏਗਾ। ਹੁਣ ਨਾ ਤਾਂ ਉਹ ਇਸ ਗੱਲ ਤੋਂ ਮੁਨਕਰ ਹੋਣ ਜੋਗਾ, ਮਹਾਰਾਜ ਇਹ ਤੁਸੀਂ ਨੇ ਕੀ ਕਹਿਤਾ, ਮੈਂ ਤਾਂ ਕਰ ਨਹੀਂ ਸਕਦਾ, ਕਿਉਂਕਿ ਉਹਨੇ ਕਿਹਾ ਸੀ ਮੈਂ ਤੁਹਾਡਾ ਬਚਨ ਮੰਨਣਾ ਹੈ। ਤੇ ਨਾ ਹੀ ਉਹ ਜੰਗਲ 'ਚ ਜਾ ਕੇ ਵਾਪਸ ਆਉਣ ਜੋਗਾ। ਜੰਗਲ 'ਚ ਗਿਆ, ਚਿਖਾ ਤਿਆਰ ਕਰੀ, ਅੱਗ ਲਾ ਲਈ, ਪਰ ਵਿੱਚ ਵੜਨ ਦਾ ਉਹਦਾ ਮਨ ਨਾ ਕਰੇ। ਚਿਖਾ ਦੇ ਚੁਫੇਰੇ ਘੁੰਮਦਾ ਰਿਹਾ। ਇੰਨੇ ਵਿੱਚ ਉੱਥੇ ਇੱਕ ਚੋਰ ਆ ਗਿਆ। ਚੋਰ ਨੇ ਗੱਲ ਪੁੱਛੀ ਵੀ ਇਹ ਚੱਕਰ ਕੀ ਹੈ ਯਾਰ, ਮੈਂ ਤੈਨੂੰ ਕਦ ਦਾ ਦੇਖ ਰਿਹਾ, ਮੈਂ ਇੱਥੇ ਲੁਕਿਆ ਹੋਇਆ ਸੀਗਾ, ਤੂੰ ਕਰ ਕੀ ਰਿਹਾ ਇਹ? ਤੈਂ ਚਿਖਾ ਤਿਆਰ ਕਰ ਲਈ, ਅੱਗ ਲਾ ਲਈ, ਹੁਣ ਤੂੰ ਇਹਦੇ ਵਿੱਚ ਵੜ ਨਹੀਂ ਰਿਹਾ, ਚੱਕਰ ਕੀ ਹੈ ਇਹ? ਤੂੰ ਇਹਦੇ ਆਲੇ ਦੁਆਲੇ ਗੇੜੇ ਕਿਉਂ ਕੱਢੀ ਜਾਂਦਾ, ਕਰ ਕੀ ਰਿਹਾ ਤੂੰ ਇਹ? ਤਾਂ ਉਹਨੇ ਸਾਰੀ ਕਹਾਣੀ ਦੱਸੀ ਬਈ ਆਹ ਕਰਕੇ ਯਾਰ ਮੈਂ ਤਾਂ ਕਸੂਤਾ ਫਸ ਗਿਆ, ਕਹਿ ਕੇ ਮੈਂ ਤਾਂ ਚੰਗਾ ਦੋਵੇਂ ਪਹਿਰ ਨਜ਼ਾਰੇ ਨਾਲ ਚੰਗੀ ਦੇਗ ਛਕਦਾ ਸੀਗਾ, ਚੰਗਾ ਖੀਰ ਛਕਦਾ ਸੀ, ਵਿਹਲੇ ਰਹਿੰਦੇ ਸੀ, ਟੀਟਣੇ ਮਾਰਦੇ ਤੇ ਆਪਾਂ ਤਾਂ ਬਹੁਤ ਵਧੀਆ ਟਾਈਮ ਲੰਘ ਰਿਹਾ ਸੀ ਆਪਣਾ ਤਾਂ। ਮੈਂ ਲੈ ਲਿਆ ਪੰਗਾ, ਸਿੱਖਾਂ ਨੇ ਕਰਤੀ ਚੁਗਲੀ, ਸ਼ਿਕਾਇਤ ਕਰਤੀ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ। ਹੁਣ ਅੱਕ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮੈਨੂੰ ਕਹਿਤਾ, ਜਾ ਸਵਰਗ ਨੂੰ ਇਹ ਵਗ ਜਾਏਗਾ, ਤੂੰ ਜਾ ਕੇ ਚਿਖਾ ਚਿਣ ਕੇ ਉਹਦੇ ਵਿੱਚ ਸੜ ਕੇ ਮਰ ਜਾ। ਯਾਰ ਮੇਰਾ ਨਹੀਂ ਜੀਅ ਕਰਦਾ ਹੈਗਾ ਹੁਣ ਚਿਖਾ 'ਚ ਸੜਨ ਨੂੰ, ਕੌਣ ਮਰਦਾ ਆਪਦੇ ਆਪ ਇਸ ਤਰ੍ਹਾਂ, ਅੱਗ 'ਚ ਕੌਣ ਵੜਦਾ ਹੈਗਾ, ਆਤਮ ਹੱਤਿਆ ਮੈਂ ਕਿਵੇਂ ਕਰ ਲਾਂ ਇਸ ਤਰ੍ਹਾਂ। ਤਾਂ ਇਹ ਬਚਨ, ਇਹ ਗੱਲਾਂ ਸੁਣ ਕੇ ਚੋਰ ਨੇ ਸੋਚਿਆ ਵੀ ਯਾਰ ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਮਾੜੇ ਕੰਮ ਕਰੇ ਨੇ, ਬਹੁਤ ਚੋਰੀਆਂ, ਬਹੁਤ ਡਾਕੇ ਮਾਰੇ ਨੇ, ਬਹੁਤ ਲੋਕਾਂ ਦਾ ਘਰ ਬਰਬਾਦ ਕਰਿਆ ਹੈਗਾ, ਕਿਉਂ ਨਾ ਹੁਣ ਗੁਰੂ ਦਾ ਬਚਨ ਮੰਨ ਕੇ ਆਪਾਂ ਆਪਦਾ ਅੱਗਾ ਤਾਂ ਸੁਧਾਰੀਏ। ਤਾਂ ਉਸਨੇ ਮਾਣੇ ਨੂੰ ਕਿਹਾ, ਚੱਲ ਠੀਕ ਹੈ, ਐਂ ਕਰ, ਮੇਰੇ ਲਵੇ ਆਹ ਸੋਨੇ ਦੇ ਗਹਿਣੇ ਨੇ, ਇਹ ਤੂੰ ਰੱਖ ਲੈ, ਮੈਨੂੰ ਤੂੰ ਗੁਰੂ ਦਾ ਬਚਨ ਵੇਚ ਦੇ। ਮਾਣਾ ਹੋਰ ਕੀ ਭਾਲਦਾ ਸੀਗਾ। ਮਾਣੇ ਨੇ ਆਖਿਆ, ਚੱਲ ਠੀਕ ਹੈ ਬਾਈ, ਹੋਰ ਮੈਨੂੰ ਕੀ ਚਾਹੀਦਾ, ਫੜਾ ਉਰਾਂ ਗਹਿਣੇ, ਗੁਰੂ ਦਾ ਬਚਨ ਅੱਜ ਤੋਂ ਤੇਰਾ ਹੋਇਆ, ਤੂੰ ਸੜ ਮਰ ਜੋ ਕਰ, ਮੈਂ ਚੱਲਿਆ।
ਮਾਣਾ ਉੱਥੋਂ ਗਹਿਣੇ ਲੈ ਕੇ ਆਪਣੇ ਨਗਰ ਨੂੰ ਚਲਾ ਗਿਆ। ਚੋਰ ਨੇ ਗੁਰੂ ਦਾ ਬਚਨ ਮੰਨਿਆ, ਗੁਰੂ ਨੂੰ ਧਿਆਨ ਧਾਰਿਆ, ਚਿਖਾ 'ਚ ਛਾਲ ਮਾਰੀ। ਐਨੇ ਨੂੰ ਉਹ ਫੌਜ ਉੱਥੇ ਆ ਗਈ ਰਾਜੇ ਸਮੇਤ। ਰਾਜਾ ਫੌਜ ਲੈ ਕੇ ਉੱਥੇ ਆ ਪਹੁੰਚਿਆ ਜਿਸ ਜਗ੍ਹਾ ਇਹ ਚਿਖਾ ਦੇ ਵਿੱਚ ਛਾਲ ਮਾਰੀ ਸੀ ਇਸਨੇ। ਰਾਜੇ ਨੂੰ ਤਾਂ ਪਤਾ ਨਹੀਂ ਸੀ ਵੀ ਇਹ ਉਹੀ ਚੋਰ ਹੈ। ਉਹਨੇ ਤਾਂ ਇਹ ਦੇਖਿਆ ਵੀ ਇੱਕ ਬੰਦੇ ਨੇ ਯਾਰ ਅੱਗ ਦੇ ਵਿੱਚ ਛਾਲ ਮਾਰੀ, ਆਤਮ ਹੱਤਿਆ ਕਰ ਲਈ। ਉਹਨਾਂ ਨੇ ਅੱਗ ਉੱਗ ਬੁਝਾ ਕੇ ਫਟਾਫਟ ਇਹਨੂੰ ਬਾਹਰ ਕੱਢਿਆ ਤੇ ਘਰੇ ਲੈ ਗਏ। ਘਰੇ ਲਿਜਾ ਕੇ ਰਾਜੇ ਨੇ ਸਭ ਪੁੱਛਿਆ, ਚੱਕਰ ਕੀ ਹੈ ਯਾਰ, ਤੈਂ ਇਹ ਕਿਉਂ ਆਤਮ ਹੱਤਿਆ ਕਿਉਂ ਕਰ ਰਿਹਾ ਤੂੰ? ਉਹਨੇ ਸਾਰੀ ਉਹੀ ਬਿਰਤਾਂਤ ਦੱਸਤਾ ਵੀ ਐਂ ਕਰਕੇ ਜੀ ਆਹ ਆਹ ਕਹਾਣੀ ਹੋਈ ਹੈਗੀ। ਰਾਜੇ ਨੇ ਉਸ ਨੂੰ ਆਗਿਆਕਾਰੀ ਅਤੇ ਸੱਚਾ ਸੁੱਚਾ ਮੰਨ ਕੇ ਆਪਣਾ ਪੁੱਤਰ ਬਣਾ ਲਿਆ ਅਤੇ ਆਪਣੇ ਮਹਿਲਾਂ 'ਚ ਰੱਖ ਕੇ ਉਸ ਨੂੰ ਆਪਣਾ ਰਾਜ ਭਾਗ ਦੇ ਦਿੱਤਾ। ਦੂਜੇ ਪਾਸੇ ਮਾਣਾ ਜੋ ਗਹਿਣੇ ਉਹਨੂੰ ਦਿੱਤੇ ਸੀ ਚੋਰ ਨੇ, ਉਹ ਲੈ ਕੇ ਉਹ ਚਲਾ ਗਿਆ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਵੇਚਣ। ਸਰਕਾਰੀ ਆਰਡਰ ਸੀਗੇ, ਜੋ ਵੀ ਇਸ ਤਰ੍ਹਾਂ ਦੇ ਗਹਿਣਿਆਂ ਨੂੰ ਵੇਚਣ ਆਵੇ ਉਸ ਨੂੰ ਗ੍ਰਿਫਤਾਰ ਕਰਾਉਣਾ ਹੈ, ਅਤੇ ਉਹ ਉੱਥੇ ਫੜਿਆ ਗਿਆ। ਚੋਰੀ ਦੇ ਦੋਸ਼ ਦੇ ਵਿੱਚ ਸਾਰੀ ਉਮਰ ਜੇਲ੍ਹ ਕੱਟੀ, ਜੇਲ੍ਹ ਦੇ ਵਿੱਚ ਇਹ ਮਰ ਗਿਆ। ਆਖਰ ਨੂੰ ਨਰਕਾਂ ਦਾ ਅਧਿਕਾਰੀ ਹੋਇਆ, ਕਿਉਂਕਿ ਉਸਨੇ ਗੁਰੂ ਦਾ ਬਚਨ ਮੰਨਿਆ ਨਹੀਂ, ਗੁਰੂ ਦੇ ਬਚਨ ਨੂੰ ਵੇਚਤਾ। ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਜੀਵਨ ਦੀ ਇੱਕ ਸੱਚੀ ਘਟਨਾ ਹੈਗੀ। ਉਸ ਸਮੇਂ ਉਹਨਾਂ ਦੇ ਜੀਵਨ ਦੇ ਵਿੱਚ ਇਸ ਤਰ੍ਹਾਂ ਦੇ ਸਿੱਖ ਸੀਗੇ ਅਤੇ ਇਸ ਤਰ੍ਹਾਂ ਦੇ ਲੋਕ ਸੀਗੇ ਜੋ ਉਹਨਾਂ ਦੇ ਉੱਪਰ ਵਿਸ਼ਵਾਸ ਕਰਦੇ ਸੀਗੇ, ਉਹਨਾਂ ਦੇ ਬਚਨਾਂ ਦੇ ਉੱਪਰ ਵਿਸ਼ਵਾਸ ਕਰਦੇ ਸੀਗੇ। ਇਸੇ ਤਰ੍ਹਾਂ ਇੱਕ ਘਟਨਾ ਹੋਰ ਆਉਂਦੀ ਹੈ। ਇੱਕ ਖਡੂਰ ਦਾ ਹੀ ਰਹਿਣ ਵਾਲਾ ਖਹਿਰਾ ਜੱਟ, ਜਿਹਦਾ ਨਾਮ ਸੀ ਮਲੂਕਾ, ਉਹ ਕੰਨ ਪਾਟੇ ਜੋਗੀ ਦਾ ਚੇਲਾ ਸੀ। ਸ਼ਰਾਬ ਪੀਣੀ, ਮਾਸ ਖਾਣਾ, ਬਕਵਾਸ ਕਰਨੀ, ਸੰਗਤਾਂ ਨੂੰ ਤੰਗ ਕਰਨਾ। ਸੰਗਤਾਂ ਜੇ ਕੋਈ ਪਿੰਡ ਦੇ ਵਿੱਚ ਨਗਰ ਗੋ ਖਡੂਰ ਦੇ ਵਿੱਚ ਕੋਈ ਸੰਗਤ ਆਉਂਦੀ ਤਾਂ ਉਹਨਾਂ ਨੂੰ ਲੁਟਵਾ ਦੇਣਾ ਧਾੜਵੀਆਂ ਤੋਂ, ਚੋਰਾਂ ਤੋਂ, ਉਹਨਾਂ ਨੂੰ ਮੰਦਾ ਬੋਲਣਾ, ਪਿੰਡ ਦੇ ਵਿੱਚ ਰਹਿਣ ਨਾ ਦੇਣਾ, ਇਸ ਤਰ੍ਹਾਂ ਦੇ ਜਾਨੀ ਉਹ ਪੂਰਾ ਗੁਰੂ ਘਰ ਦਾ ਵਿਰੋਧੀ ਸੀਗਾ। ਰੱਬ ਦੀ ਮਾਰ, ਉਹਨੂੰ ਮਿਰਗੀ ਦਾ ਦੌਰਾ ਪੈਣ ਲੱਗ ਗਿਆ। ਉਹਦਾ ਜਿਹੜਾ ਗੁਰੂ ਧਾਰਿਆ ਹੋਇਆ ਸੀ ਕੰਨ ਪਾਟਾ ਜੋਗੀ, ਉਹਨੇ ਬਹੁਤ ਕੋਸ਼ਿਸ਼ ਕਰੀ, ਟੂਣੇ ਟਮਾਣੇ ਕਰੇ, ਬਹੁਤ ਇੱਧਰੋਂ ਉੱਧਰੋਂ ਦਵਾਈਆਂ ਬੂਟੀਆਂ ਕਰੀਆਂ, ਜੋ ਵੀ ਕਰਿਆ, ਪਰ ਉਹਦੀ ਮਿਰਗੀ ਦਾ ਦੌਰਾ ਠੀਕ ਨਾ ਹੋਇਆ। ਪਰਿਵਾਰ ਅੱਕ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨੀ ਲੈ ਆਇਆ ਮਲੂਕੇ ਨੂੰ। ਗੁਰੂ ਮਹਾਰਾਜ ਨੇ ਕਿਹਾ, ਚੱਲ ਠੀਕ ਹੈ, ਇਹਨੇ ਇਹਨੇ ਜੋ ਪਿੱਛੇ ਕੀਤੀ ਸੋ ਕੀਤੀ, ਪਰ ਹੁਣ ਅਸੀਂ ਇਸ ਨੂੰ ਬਖਸ਼ ਲੈਂਦੇ ਹਾਂ ਤੁਹਾਡੀ ਬੇਨਤੀ ਦੇ ਉੱਪਰ, ਅਤੇ ਅਸੀਂ ਬਚਨ ਕਰਦੇ ਹਾਂ ਕਿ ਮੁੜ ਕੇ ਇਸ ਨੂੰ ਦੁਬਾਰਾ ਕਦੇ ਮਿਰਗੀ ਦਾ ਦੌਰਾ ਨਹੀਂ ਪਵੇਗਾ, ਪਰ ਇਹ ਸ਼ਰਾਬ ਛੱਡ ਦੇ, ਇਹ ਸਾਡੀ ਸ਼ਰਤ ਹੈ। ਪਰਿਵਾਰ ਨੇ ਜ਼ੋਰ ਜ਼ੋਰ ਪਾ ਕੇ ਉਹਦੀ ਸ਼ਰਾਬ ਛਡਵਾਤੀ। ਦੋ ਸਾਲ ਵਧੀਆ ਲੰਘੇ ਮਲੂਕੇ ਦੇ, ਕੋਈ ਪ੍ਰੋਬਲਮ ਨਹੀਂ, ਕੋਈ ਮਿਰਗੀ ਦਾ ਦੌਰਾ ਨਹੀਂ, ਕੁਛ ਦਿੱਕਤ ਨਹੀਂ ਹੈਗੀ ਉਹਨੂੰ। ਪਰ ਦੋ ਸਾਲਾਂ ਬਾਅਦ ਉਹ ਆਪਣੇ ਕੰਨ ਪਾਟੇ ਜੋਗੀ ਦੇ ਪਿੱਛੇ ਲੱਗ ਕੇ ਫੇਰ ਸ਼ਰਾਬ ਪੀਣ ਲੱਗ ਗਿਆ।
ਅਤੇ ਕੋਠੇ 'ਤੇ ਚੜ੍ਹ ਕੇ ਲੱਗਿਆ ਗੁਰੂ ਘਰ ਨੂੰ, ਗੁਰੂ ਮਹਾਰਾਜ ਨੂੰ, ਸੰਗਤਾਂ ਨੂੰ ਅਵਾ ਤਵਾ ਬੋਲਣ। ਸਿੱਧਾ ਬੋਲਿਆ, ਲੈ ਅੰਗਦਾ, ਅੱਜ ਤੋਂ ਮੈਂ ਤੇਰਾ ਬਚਨ ਛੱਡਤਾ, ਮੈਂ ਆਪਦੇ ਕੰਨ ਪਾਟੇ ਜੋਗੀ ਦੇ ਮਗਰ ਲੱਗ ਕੇ ਦੁਬਾਰਾ ਸ਼ਰਾਬ ਪੀ ਲਈ, ਮੈਨੂੰ ਦੇਖ ਕੋਈ ਮਿਰਗੀ ਨਹੀਂ ਆਈ। ਤੂੰ ਐਵੇਂ ਹੀ ਕਰਦਾ ਸੀਗਾ ਕਿ ਤੈਂ ਮਿਰਗੀ ਰੋਕੀ ਹੈਗੀ, ਮੈਨੂੰ ਕੋਈ ਮਿਰਗੀ ਨਹੀਂ ਆਈ, ਮੈਂ ਠੀਕ ਹੋ ਗਿਆ। ਜਦ ਇਸ ਤਰ੍ਹਾਂ ਬਕਵਾਸ ਕਰੀ ਗਿਆ ਤਾਂ ਗੁਰੂ ਮਹਾਰਾਜ ਨੇ ਕਿਹਾ, ਚੱਲ ਠੀਕ ਹੈ, ਅਸੀਂ ਤੇਰੀ ਮਿਰਗੀ ਰੋਕੀ ਸੀ, ਤੂੰ ਕਹਿੰਦਾ ਅਸੀਂ ਨਹੀਂ ਰੋਕੀ, ਚੱਲ ਅਸੀਂ ਰੋਕੀ ਵੀ ਨਹੀਂ, ਫਿਰ ਹੁਣੇ ਤੇਰੀ ਮਿਰਗੀ ਵਾਪਸ ਆ ਜਾਊ। ਗੁਰੂ ਮਹਾਰਾਜ ਇੰਨਾ ਕਹਿ ਕੇ ਚੁੱਪ ਕਰ ਗਏ ਅਤੇ ਇੱਕਦਮ ਉਸਨੂੰ ਮਿਰਗੀ ਆਈ, ਕੋਠੇ ਤੋਂ ਸਿੱਧਾ ਧਰਤੀ 'ਤੇ ਡਿੱਗਿਆ ਮਿਰਗੀ ਦੇ ਦੌਰੇ ਦੇ ਵਿੱਚ, ਹੱਡੀਆਂ ਟੁੱਟੀਆਂ, ਬੁਰਾ ਹਾਲ ਹੋਇਆ, ਢੂਹੀ ਟੁੱਟੀ, ਦੋ ਮਹੀਨੇ ਮੰਜੇ ਦੇ ਵਿੱਚ ਤੜਫ ਤੜਫ ਕੇ ਆਖਰ ਨੂੰ ਨਰਕਾਂ ਦਾ ਅਧਿਕਾਰੀ ਹੋਇਆ। ਗੁਰੂ ਨੂੰ ਚੁਣੌਤੀ, ਗੁਰੂ ਨਾਲ ਟੱਕਰ, ਤਾਂ ਫਲ ਤਾਂ ਫਿਰ ਇਸ ਤਰ੍ਹਾਂ ਦਾ ਮਿਲਣਾ ਹੀ ਸੀਗਾ। ਜੋ ਗੁਰੂ ਨਿਰਵੈਰ ਹੈ, ਜੋ ਗੁਰੂ ਸਭ ਦੇ ਦੁੱਖ ਹਰਨ ਵਾਲਾ ਹੈ, ਸੁੱਖਾਂ ਦਾ ਦਾਤਾ ਹੈ, ਉਸ ਨੂੰ ਮੰਦਾ ਬੋਲਣ ਵਾਲੇ, ਉਸ ਦੀ ਵਿਰੋਧਤਾ ਕਰਨ ਵਾਲੇ, ਉਸ ਦਾ ਨਿਰਾਦਰ ਕਰਨ ਵਾਲੇ ਕਦੇ ਸੁੱਖ ਦਾ ਸਾਹ ਨਹੀਂ ਲੈਂਦੇ। ਸਾਨੂੰ ਇਸ ਮਲੂਕੇ ਦੀ ਸਾਖੀ ਤੋਂ ਇਹ ਸਿੱਖਣ ਨੂੰ ਮਿਲਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।